ਪੁੱਤਰ ਮਿੱਠੜੇ ਮੇਵੇ ਤਾਂ ਧੀਆਂ ਮਿਸ਼ਰੀ ਡਲੀਆਂ ਇੱਕ ਕਥਨਾ ਜੋ ਉਸ ਵੇਲੇ ਸੱਚ ਹੋ ਗਿਆ ਜਦੋਂ 13 ਸਾਲਾਂ ਬਾਅਦ ਘਰ ਤੇ ਵਿੱਚ ਦੂਜੀ ਧੀ ਨੇ ਜਨਮ ਲਿਆ ਪਹਿਲੀ ਧੀ ਦੀ ਉਮਰ ਤਕਰੀਬਨ 12-13 ਸਾਲ ਹੋ ਚੁੱਕੀ ਆ ਪਰ ਉਸ ਤੋਂ ਬਾਅਦ ਇਸ ਪਰਿਵਾਰ ਕੋਲੇ ਕੋਈ ਔਲਾਦ ਨਹੀਂ ਹੁੰਦੀ ਪਰ ਇਸ ਪਰਿਵਾਰ ਨੇ ਬਹੁਤ ਅਰਦਾਸਾਂ ਕੀਤੀਆਂ ਤੇ ਮੁੜ 13 ਸਾਲਾਂ ਬਾਅਦ ਇਸ ਘਰ ਤੇ ਵਿੱਚ ਇੱਕ ਹੋਰ ਨੰਨੀ ਪਰੀ ਨੇ ਜਨਮ ਲਿਆ ਤੇ ਸਮਗਰਮ ਪਰਿਵਾਰ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਸੀ ਬੈਂਡ ਬਾਜੀਆਂ ਦੇ ਨਾਲ ਨੰਨੀ ਪਰੀ ਤੇ ਉਸ ਦੀ ਮਾਦਾ ਨਿੱਕਾ ਸਵਾਗਤ ਕੀਤਾ ਗਿਆ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਸਾਨੂੰ ਪਰਮਾਤਮਾ ਨੇ ਧੀ ਦਿੱਤੀ ਹੈ ਇਸ ਤੋਂ ਉੱਪਰ ਸਾਡੇ ਵਾਸਤੇ ਕੋਈ ਵੀ ਦਾਤ ਨਹੀਂ ਹੈ ਇਸ ਕਰਕੇ ਅਸੀਂ ਬੈਂਡ ਵਾਜਿਆਂ ਤੋਂ ਉੱਪਰ ਵੀ ਕੋਈ ਚੀਜ਼ ਹੁੰਦੀ ਤਾਂ ਅਸੀਂ ਉਸ ਦੇ ਨਾਲ ਆਪਣੀ ਧੀ ਦਾ ਸਵਾਗਤ ਕਰ ਦਿੰਦੇ ਜੀ ਜੀ ਫਤਿਹ ਮੇਰਾ ਪਹਿਲਾਂ ਤੋਂ ਬਧਾਈਆਂ ਪੰਜ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਕੀ ਕਹਿਣਾ ਤੁਹਾਨੂੰ ਤੁਹਾਡੀ ਮੈਂ ਤਾਂ ਇਹ ਹੀ ਕਹਿਣਾ ਚਾਹੁੰਦਾ ਹਾਂ ਕਿ ਵਾਹਿਗੁਰੂ ਜੀ ਨੇ ਮੇਰੀ ਝੋਲੀ ਦੁਬਾਰਾ ਫੇਰ ਭਰੀ ਪਹਿਲਾਂ ਹੀ ਮੇਰੇ ਧੀ ਆ ਜੋ ਕਿ 13 ਸਾਲ ਦੇ ਹੋ ਚੁੱਕੀ ਹੈ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਸਾਡੀ ਬਹੁਤ ਬਹੁਤ ਸਾਡੀ ਕਿਰਪਾ ਕੀਤੀ ਜੋ ਕਿ ਮੈਂ ਦੂਸਰੀ ਵਰੀਤੀ ਦੀ ਦਾਤ ਬਖਸ਼ਿਸ਼ ਹੋਈ ਕਿਉਂਕਿ ਅੱਜ ਕੱਲ ਦੇ ਸਮੇਂ ਵਿੱਚ ਜੇ ਅਸੀਂ ਸੋਚੀਏ ਕਿ ਸਮਾਜ ਚਾਹੁੰਦਾ ਵੀ ਪਹਿਲਾ ਧੀ ਆ ਤਾਂ ਦੂਸਰਾ ਮੁੰਡਾ ਹੋਵੇ ਸਾਡੇ ਘਰ ਗਾਂ ਦੀ ਅੰਸ ਸਾਡੀ ਵਧੀ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸਿੰਘਾ ਮਹਾਰਾਜ ਅੱਗੇ ਤੇ ਅਰਦਾਸ ਕੀਤੀ ਮਰ ਸਾਡੇ ਘਰ ਜੋ ਵੀ ਜੀ ਆਵੇਗਾ ਅਸੀਂ ਉਹ ਪੂਰਾ ਤੇ ਪੂਰਾ ਸਹਿਕਾਰ ਕਰਾਂਗੇ ਤੋ ਵਾਹਿਗੁਰੂ ਜੀ ਨੇ ਬਹੁਤ ਬਖਸ਼ਿਸ਼ ਕੀਤੀ 13 ਸਾਲ ਬਾਅਦ ਮੇਰੇ ਘਰ ਦੁਬਾਰਾ ਫੇਰ ਧੀ ਦੀ ਦਾਤ ਬਖਸ਼ਿਸ਼ੇ ਕੋਈ ਹੈ ਸੋ ਮੈਂ ਪ੍ਰਮਾਤਮਾ ਜੀ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ ਸੋ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ ਨੇ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਹਾਂ ਸੋ ਵਾਹਿਗੁਰੂ ਜੀ ਸਾਰਿਆਂ ਨੂੰ ਮਿਹਰਾਂ ਪਰਿਆਤ੍ਰਕਾਂ ਖੁਸ਼ੀਆਂ ਦਾ ਬਖਸ਼ਿਸ਼ ਦੇਣ ਸੋ ਧੀਆਂ ਦਾ ਬੱਤ-ਬੱਤ ਸਤਿਕਾਰ ਕਰੋ ਜੋ ਕਿ ਅੱਜ ਕੱਲ੍ਹ ਜਿਵੇਂ ਦੇਸ਼ ਦਾ ਸਮਾਜ ਦੇ ਵਿੱਚ ਬਹੁਤ ਕੁਸ਼ ਧੀਆਂ ਦੇ ਨਾਲ ਹੋ ਵੀ ਦੇ ਹੈ ਸੋ ਸਾਨੂੰ ਈਆਂ ਨੂੰ ਬੱਤ ਬਦੋ ਪੜਾਉਣਾ ਲਖਾਉਣਾ ਚਾਹੀਦਾ ਹੈ ਤੇ ਜੋ ਕਿ ਆਪਣੇ ਮਾਤਾ ਪਿਤਾ ਦਾ ਗਾਂਹ ਜਾ ਕੇ ਮਾਨ ਸਤਕਾਰ ਵਧਾਉਣ ਜਿਵੇਂ ਕਿ ਮਨ ਦੇ ਸਵਾਲ ਕਿ ਸਫਲ ਲੰਬੇ ਸਮੇਂ ਬਾਅਦ ਤੁਸੀਂ ਕੀ ਹੋ ਮਨ ਦੇ ਵਿੱਚ ਫਿਰ ਵੀ ਇਸਤਰੀ ਦੇ ਵਿੱਚ ਆਉਂਦਾ ਹੈ ਕਿ ਵਨ ਸ਼ੋਡ ਆਨਲੀ ਸਾਨੂੰ ਪੁੱਤਰੀ ਜਰੂਰ ਤੇ ਜੋ ਸਮਾਜ ਦੀ ਸੋਚ ਬਣੀ ਹੋਈ ਹੈ ਲੋਕਾਂ ਦੀ ਬਹੁਤ ਲੋਕਾਂ ਦੇਖੋ ਜੀ ਇਹ ਸਮਾਜ ਦੀ ਸੋਚ ਆ ਵੀ ਸਾਡੇ ਘਰ ਦੇ ਵਿੱਚ ਪੁੱਤਰ ਆਵੇ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸੀਗਾ ਮੇਰੀ ਵਾਈਫ ਨੇ ਵੀ ਮੈਨੂੰ ਇਹ ਗੱਲ ਕਹੀ ਸੀਗੀ ਵੀਰ ਮਹਾਰਾਜ ਸਾਹਿਬ ਇੱਕ ਜੀਵ ਜ਼ਰੂਰ ਦੇ ਦੀ ਜੋ ਕਿ ਸਾਡੇ ਘਰ ਦੇ ਵਿੱਚ ਆਵੇ ਸਾਡੇ ਘਰ ਖੁਸ਼ੀਆਂ ਪਰਵਾ ਤੇ ਵਾਧੇ ਹੋਣ ਪਰ ਅਸੀਂ ਤਾਂ ਪਰਮਾਤਮਾ ਦੇ ਅੱਗੇ ਹੀ ਬੇਨਤੀ ਕੀਤੀ ਸੀ ਮਹਾਰਾਜ ਜੀ ਜੋ ਵੀ ਜੀਵ ਮੇਰੇ ਘਰ ਦੇ ਵਿੱਚ ਆਵੇਗਾ ਸਾਨੂੰ ਉਹੀ ਆ ਜੇ ਉਸ ਕੋਸ਼ਿਸ਼ ਨੀਗਾ ਜੋ ਪਰਮਾਤਮਾ ਸਾਡੀ ਦੁਆਰਾ ਝੋਲੀ ਫੇਰ ਦੁਆਰਾ ਭਾਈ ਤੇ ਮੇਰੇ ਰਿਸ਼ਤੇਦਾਰ ਹੁੰਦੇ ਨੇ ਅਰੇ ਸੇ ਫੋਨ ਆਏ ਹੋਣਗੇ ਤੁਹਾਨੂੰ ਰਿਸ਼ਤੇਦਾਰਾਂ ਦੇ ਤਾਂ ਮੈਨੂੰ ਬਹੁਤ ਫੋਨ ਆਏ ਨੇ ਕਹਿੰਦੇ ਜੀ ਤੁਸੀਂ ਚਲੋ ਅੱਗੇ ਚਾਂਸ ਦਿੱਤਾ ਸਿੰਘਾ ਤੁਹਾਨੂੰ ਕਿਸੇ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਸਿੰਘ ਜੀ ਤੁਹਾਨੂੰ ਦਵਾਈ ਖਾਣੀ ਚਾਹੀਦੀ ਵੀ ਗਾਹ ਤੁਹਾਡੇ ਘਰ ਪੁੱਤਰਾ ਆਵੇ ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਮੈਂ ਕਿ ਜੇ ਮੈਂ ਇਹ ਹੀ ਆਪਣੇ ਮਨ ਦੇ ਵਿੱਚ ਭਾਵਨਾ ਰੱਖ ਲਵਾਂ ਮੇਰੇ ਘਰ ਪੁੱਤਰਾ ਆਵੇ ਹਨਾ ਪਰ ਨਹੀਂ ਪਰ ਇਹ ਤਾਂ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਮਾਰਾ ਮੇਰੇ ਘਰ ਦੇ ਵਿੱਚ ਜੀ ਆਵੇ ਚਾਹੇ ਬੇਟੀ ਹੋਵੇ ਜਾਂ ਪੁੱਤਰ ਹੋਵੇ ਪਰ ਸਾਨੂੰ ਕਿ ਜੀ ਜ਼ਰੂਰ ਜ਼ਰੂਰ ਤਾਂ ਪਰ ਹੁਣ ਮੇਰੇ ਘਰ ਦੋ ਤਿੰਨ ਮੈਂ ਜੋਤੀ ਦੂਸਰੀ ਜਪ ਕੀ ਤੱਕ ਹੋਰ ਆਈ ਆ ਅਸੀਂ ਉਹਦਾ ਬੜੀ ਮਾਨ ਸਤਕਾਰ ਢੋਲ ਵਜਾ ਕੇ ਘਰ ਦੇ ਵਿੱਚੋਂ ਤੀਨੂ ਨੇ ਘਰ ਲੈ ਕੇ ਆਂਦਾ। ਤੋਂ ਮੈਂ ਸਾਰਿਆਂ ਦਾ ਬਹੁਤ ਅਨੁਭਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਤੁਹਾਡਾ ਜੀ? ਭਾਈ ਰਣਜੀਤ ਸਿੰਘ ਜੀ ਤੁਹਾਡੇ ਪਰਿਵਾਰ ਵਿੱਚ ਦੁਪਹੀ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਭਾਈ ਸਰ ਭਾਈ ਮਨਪ੍ਰੀਤ ਸਿੰਘ ਜੀ ਮੇਰਾ ਸਬਰਾਵਾਦ ਦਾ ਸਾਥੀ ਹੈ। ਇਹਦੇ ਕਰ ਮਾਲਕ ਨੇ ਬਖਸ਼ਿਸ਼ ਕੀਤੀ ਹੈ ਜੋ ਕਿ ਦੂਜੀ ਵੀ ਧੀ ਆਈ ਹੈ। ਕਿਉਂਕਿ ਪਾਣੀ ਦਾ ਪਰਮਾਨਵੀ ਅਸੂਕ ਕੇ ਮੰਦਾ ਅਕੀ ਇੱਜ਼ਤ ਜਮਾ ਰਜਾਨ ਕਿਉਂਕਿ ਧੀਆ ਵੀ ਅੱਜਕੱਲ ਮੁੰਡੇ ਉਹਨਾਂ ਕੱਟ ਨਹੀਂ ਹੁੰਦੀਆਂ ਕਿਉਂਕਿ ਧੀਆ ਜਿਹੜੀ ਆਪਣੇ ਇਲਾਕੇ ਦੀ ਸ਼ਾਨ ਹਨ ਕਿਉਂਕਿ ਮਾਲਕ ਨੇ ਬਖਸ਼ ਕੀਤੀ ਹੈ ਭਾਈ ਮਨਪ੍ਰੀਤ ਸਿੰਘ ਜੀ ਦੀ ਧੀ ਹੋਈ ਤੇ ਸਾਰੇ ਸਾਥੀਆਂ ਨੇ ਭਾਈ ਮੇਜਰ ਸਿੰਘ ਜੀ ਦੀ ਹੈੱਡ ਗਰੰਟੀ 'ਚ ਬੈਠੇ ਆ ਸਾਡੇ ਤੇ ਸਾਰੇ ਨੇ ਭਾਈ ਬਹੁਤ ਬਹੁਤ ਖੁਸ਼ੀਆਂ ਮਨਾਈਆਂ ਨੇ ਜਿਸ ਦਿਨ ਲੜਕੀ ਘਰੇ ਆਈ ਉਦੋਂ ਵੀ ਢੋਲ ਵਾਜਿਆਂ ਨਾਲ ਕਰੀ ਕੁੜੀ ਲੈ ਕੇ ਆ ਕਰੇ ਸੀ ਬਹੁਤ ਤੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਧੀਆ ਸਭ ਤੋਂ ਵੱਧ ਪਿਆਰੀਆਂ ਹੁੰਦੀਆਂ ਨੇ ਕਿਉਂਕਿ ਤੀਆਂ ਆਪਣੇ ਇਲਾਕੇ ਦੀ ਸ਼ਾਨ ਹਨ ਕਿੰਨੀਆਂ ਅੱਜ ਕੱਲ੍ਹ ਤੀਆਂ ਜੱਜ ਬਣਦੀਆਂ ਨੇ ਕਿੰਨੀਆਂ ਔਕੜੀਆਂ ਕਰਨ ਸਰਕਾਰੀ ਕਰਦੀਆਂ ਨੇ ਕਿਉਂਕਿ ਤੀਆਂ ਕਿਸੇ ਨੂੰ ਘੱਟ ਨਹੀਂ ਹਨ ਤੇ ਮੈਂ ਹੀ ਕਹਿਣਾ ਚਾਹੁੰਦਾ ਹਾਂ ਕਿ ਉਹ ਸੋਖੋ ਮੰਦਾ ਕੀਜਿਤ ਜਮਾ ਰਜਾਨ ਤੀਆਂ ਇਹ ਤੇ ਵੀ ਖੁਸ਼ੀਆਂ ਮਨਾ ਜਿਵੇਂ ਆਪਾਂ ਮੁੰਡੇ ਹੋਏ ਤੇ ਲੋਹੜੀਆਂ ਮਨਾਉਂਦੇ ਹਾਂ ਨਾ ਤੀਆਂ ਜਦੋਂ ਆਪਣੇ ਘਰਾਂ ਵਿੱਚ ਆਉਂਦੀ ਆਪਾਂ ਵੀ ਲੋਹੜੀਆਂ ਮਨਾਓ ਖੁਸ਼ੀਆਂ ਮਨਾਓ ਇਹ ਮਨਪ੍ਰੀਤ ਸਿੰਘ ਨੇ ਕਹਿ ਕੇ ਦਿਖਾਇਆ ਹੈ ਜਦੋਂ ਲੜਕੀ ਘਰੇ ਆਈ ਇਹਨਾਂ ਦੇ ਬਹੁਤ ਢੋਲ ਵਾਜਿਆਂ ਨਾਲ ਇਹ ਘਰੇ ਲੈ ਕੇ ਆਏ ਨੇ ਇਹਨਾਂ ਮੈਂ ਕਹਿਣਾ ਚਾਹੁੰਦਾ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ